ਗੁਰੂ ਪਿਆਰ ਵਾਲਿਓ, ਮੇਰੇ ਸਤਿਗੁਰੂ ਦਾਤਾਰ ਪਿਤਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦੀ ਬਾਬਤ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਸਾਨੂੰ ਸੱਚੇ ਸੌਦੇ ਦਾ ਜ਼ਿਕਰ ਮਿਲਦਾ ਹੈ। ਜਿਹੜੇ 20 ਰੁਪਏ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਤਾ ਨੇ ਦਿੱਤੇ ਨਾ, ਉਹ 20 ਰੁਪਈਆਂ ਦਾ ਮਹਾਰਾਜ ਨੇ ਸਾਧ ਸੰਗਤ ਸੱਚਾ ਸੌਦਾ ਕੀਤਾ, ਉਹ ਅਸੀਂ ਸਾਰੇ ਜਾਣਦੇ ਹਾਂ। ਪਰ ਇੱਕ 20 ਰੁਪਏ ਗੁਰੂ ਪਿਆਰ ਵਾਲਿਓ ਬੇਬੇ ਨਾਨਕੀ ਜੀ ਨੇ ਆਪਣੇ ਵੀਰ ਨੂੰ ਦਿੱਤੇ ਨੇ। ਬੇਬੇ ਨਾਨਕੀ ਜੀ ਨੇ ਸਤਿਗੁਰੂ ਦਾਤਾਰ ਪਿਤਾ ਜਦੋਂ ਉਦਾਸੀਆਂ ਤੇ ਜਾਣ ਲੱਗੇ ਸੀ ਨਾ, ਤੇ ਬੇਬੇ ਨਾਨਕੀ ਜੀ ਨੇ ਆਪਣੇ ਵੀਰ ਦੇ ਤਲੀ ਦੇ ਉੱਤੇ 20 ਰੁਪਏ ਰੱਖੇ ਨੇ। ਉਹ 20 ਰੁਪਈਆਂ ਦਾ ਮਹਾਰਾਜ ਨੇ ਕੀ ਕੀਤਾ? ਸਤਿਗੁਰਾਂ ਨੇ ਉਹ ਜਿਹੜੇ 20 ਰੁਪਏ ਨੇ ਨਾ ਭਾਈ ਮਰਦਾਨਾ ਜੀ ਨੂੰ ਬਖਸ਼ੇ, ਉਹਨਾਂ ਦੀ ਤਲੀ ਦੇ ਉੱਤੇ ਰੱਖੇ ਤੇ ਇੱਕ ਗੱਲ ਆਖੀ, ਕਹਿੰਦੇ ਮਰਦਾਨਿਆ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਕਰਨ ਦੇ ਵਾਸਤੇ, ਉਸ ਰੱਬ ਦੀ, ਉਸ ਕਰਤੇ ਦੀ ਸਿਫਤ ਕਰਨ ਦੇ ਵਾਸਤੇ ਨਾ ਸਾਨੂੰ ਇੱਕ ਰਬਾਬ ਚਾਹੀਦੀ ਹੈ, ਇੱਕ ਵਧੀਆ ਜਿਹਾ ਸਾਜ਼ ਚਾਹੀਦਾ ਹੈ। ਮਹਾਰਾਜ ਸਤ ਬਚਨ। ਸਤਿਗੁਰੂ ਕਹਿਣ ਲੱਗੇ, ਰਾਵੀ ਦਰਿਆ ਦੇ ਕੰਢੇ ਪਿੰਡ ਹੈ ਆਸ਼ਕਪੁਰ, ਤੇ ਉਹ ਪਿੰਡ ਦੇ ਵਿੱਚ ਇੱਕ ਸਾਜ਼ ਵੇਚਣ ਵਾਲਾ ਬੰਦਾ ਰਹਿੰਦਾ, ਉਹਦਾ ਨਾਮ ਹੈ ਭਾਈ ਫਰੰਦਾ। ਤੂੰ ਭਾਈ ਫਰੰਦੇ ਦੇ ਕੋਲੇ ਜਾਣਾ ਤੇ ਉਹਦੇ ਕੋਲ ਇੱਕ ਵਧੀਆ ਸਾਜ਼ ਲੈ ਕੇ ਆਉਣਾ। ਤੇ ਭਾਈ ਮਰਦਾਨਾ ਜੀ ਨੇ ਆਖਿਆ, ਕਹਿੰਦੇ ਮਹਾਰਾਜ ਸਤ ਬਚਨ, ਸਾਜ਼ ਤੇ ਮੈਂ ਲੈ ਆਉਂਗਾ, ਪਰ ਜਿਹੜੇ 20 ਰੁਪਏ ਨੇ ਨਾ, 20 ਰੁਪਏ ਬੜੇ ਜ਼ਿਆਦੇ ਨੇ। ਕਿਉਂਕਿ ਉਸ ਸਮੇਂ ਸਾਧ ਸੰਗਤ 20 ਰੁਪਈਆਂ ਦੀ ਕੀਮਤ ਬੜੀ ਜ਼ਿਆਦਾ ਸੀ, ਉਦੋਂ ਰਜਤਪਣ ਸ਼ਬਦ ਵਰਤਿਆ ਜਾਂਦਾ ਸੀ। ਮੈਂ ਸੌਖੇ ਸ਼ਬਦਾਂ ਦੇ ਵਿੱਚ ਸਾਨੂੰ ਸਮਝ ਆ ਜਾਵੇ ਤਾਂ ਰੁਪਈਏ ਸ਼ਬਦ ਵਰਤ ਰਿਹਾ। 20 ਰਜਤ ਪਣ, 20 ਰੁਪਈਏ ਮਹਾਰਾਜ ਨੇ ਬਖਸ਼ੇ। ਕਹਿੰਦਾ ਮਹਾਰਾਜ 20 ਰੁਪਈਏ ਜ਼ਿਆਦੇ ਨੇ, ਰਬਾਬ ਜਿਹੜੀ ਆ ਦੋਵਾਂ ਤਿੰਨਾਂ ਰੁਪਈਆਂ ਦੀ ਆਉਣੀ ਹੈ, ਪਰ ਮਹਾਰਾਜ ਜੀ ਜਿਹੜੇ ਬਾਕੀ ਦੇ ਪੈਸੇ ਨੇ ਨਾ, ਜਿਹੜੇ ਬਾਕੀ ਦੇ ਤੁਸੀਂ ਮੈਨੂੰ ਰੁਪਏ ਦੇ ਰਹੇ ਹੋ, ਇਹ ਜ਼ਿਆਦੇ ਨੇ। ਤੇ ਮਹਾਰਾਜ ਨੇ ਆਖਿਆ, ਕਹਿਣ ਲੱਗੇ ਨਹੀਂ ਭਾਈ ਮਰਦਾਨਿਆ, ਜਦੋਂ ਤੂੰ ਉਹਦੇ ਕੋਲੋਂ ਸਾਜ਼ ਲੈ ਕੇ ਆਉਣਾ ਤੇ ਉਹਨੂੰ 20 ਰੁਪਈਏ ਹੀ ਦੇ ਕੇ ਆਉਣੇ ਨੇ। ਤੇਰੇ ਕੋਲੋਂ ਮਾਇਆ ਭਾਵੇਂ ਉਹ 2 ਰੁਪਈਏ ਮੰਗੇ, ਭਾਵੇਂ 3 ਰੁਪਈਏ ਮੰਗੇ, ਤੂੰ ਉਹਨੂੰ 20 ਰੁਪਈਏ ਦੇਣੇ ਨੇ। ਕਹਿੰਦਾ ਮਹਾਰਾਜ ਸਤ ਬਚਨ। ਭਾਈ ਮਰਦਾਨਾ ਜੀ ਸਤਿਗੁਰਾਂ ਦਾ ਹੁਕਮ ਲੈ ਕੇ ਇਸ ਪਿੰਡ ਦੇ ਵਿੱਚ ਪਹੁੰਚੇ ਨੇ, ਰਾਵੀ ਦਰਿਆ ਦੇ ਕੰਢੇ ਆਸ਼ਕਪੁਰ ਪਿੰਡ ਦੇ ਵਿੱਚ। ਜਦੋਂ ਲੱਭ ਕੇ ਉਹਦੀ ਹੱਟ ਦੇ ਉੱਤੇ ਪਹੁੰਚੇ ਨਾ, ਤੇ ਉਹ ਭਾਈ ਫਰੰਦਾ, ਉਹਦੇ ਕੋਲੇ ਬੜੀ ਵਧੀਆ ਕਿਸਮ ਦੇ ਸਾਜ਼ ਨੇ। ਜਦੋਂ ਉਹਦੇ ਕੋਲੇ ਜਾ ਕੇ ਆਖਿਆ, ਕਹਿੰਦੇ ਸੱਜਣਾ ਮੈਨੂੰ ਵਧੀਆ ਜਿਹੀ ਰਬਾਬ ਚਾਹੀਦੀ ਹੈ, ਮੈਂ ਵਧੀਆ ਜਿਹੀ ਰਬਾਬ ਖਰੀਦਣ ਵਾਸਤੇ ਆਇਆ। ਉਹਨੇ ਬੜੀਆਂ ਰਬਾਬਾਂ ਭਾਈ ਸਾਹਿਬ ਦੇ ਅੱਗੇ ਰੱਖੀਆਂ। ਭਾਈ ਮਰਦਾਨਾ ਜੀ ਨੇ ਇੱਕ ਰਬਾਬ ਨੂੰ ਛੋਹਿਆ, ਦੂਜੀ ਰਬਾਬ ਨੂੰ ਛੋਹਿਆ, ਤੀਜੀ ਰਬਾਬ ਨੂੰ ਵਜਾ ਕੇ ਵੇਖਿਆ। ਜਦੋਂ ਸਾਧ ਸੰਗਤ ਕੋਈ ਵੀ ਰਬਾਬ ਉਹਨਾਂ ਨੂੰ ਪਸੰਦ ਨਹੀਂ ਨਾ ਆਈ, ਤੇ ਸਾਹਮਣੇ ਨਿਗਾਹ ਪਈ ਹੈ ਜਿਹੜੀ ਪੜਛੱਤੀ ਹੈ ਨਾ, ਪੜਛੱਤੀ ਦੇ ਉੱਤੇ ਇੱਕ ਰਬਾਬ ਪਈ ਹੈ। ਵੇਖਣ ਦੇ ਵਿੱਚ ਵੀ ਬੜੀ ਮਨ ਮੋਹੁੰਦੀ ਹੈ, ਉਹਦੇ ਉੱਤੇ ਬੜੀ ਸੋਹਣੀ ਕਲਾਕ੍ਰਿਤੀ ਕੀਤੀ ਹੈ। ਜਦੋਂ ਰਬਾਬ ਦੇ ਵੱਲ ਨੂੰ ਚਿਹਰਾ ਗਿਆ ਨਾ, ਉਹਨਾਂ ਨੇ ਆਖਿਆ, ਕਹਿੰਦੇ ਭਾਈ ਉਹ ਜਿਹੜੀ ਰਬਾਬ ਹੈ ਨਾ ਸਾਹਮਣੇ ਪਈ ਹੈ, ਉਹ ਰਬਾਬ ਥੱਲੇ ਲਾਹ, ਮੈਂ ਉਹ ਰਬਾਬ ਵਜਾ ਕੇ ਵੇਖਣੀ ਚਾਹੁੰਦਾ। ਭਾਈ ਫਰੰਦੇ ਨੇ ਆਖਿਆ, ਕਹਿੰਦੇ ਸੱਜਣਾ ਉਹ ਰਬਾਬ ਨਹੀਂ ਮੈਂ ਤੈਨੂੰ ਦੇ ਸਕਦਾ। ਕਾਰਨ? ਉਹ ਕਹਿੰਦੇ ਉਹ ਖਾਸ ਕਿਸੇ ਵਾਸਤੇ ਤਿਆਰ ਕੀਤੀ ਹੈ। ਕਹਿੰਦੇ ਕਿਹਦੇ ਵਾਸਤੇ? ਉਹ ਕਹਿੰਦੇ ਵੀ ਇੱਕ ਨਾਨਕ ਨਾਮ ਦਾ ਫਕੀਰ ਹੈ, ਰੱਬ ਦੀ ਸਿਫਤ ਕਰਦਾ ਰਹਿੰਦਾ ਹੈ, ਰੱਬ ਦੀ ਸਿਫਤ ਦੇ ਵਿੱਚ ਗੁਣਗਾਨ ਗਾਉਂਦਾ ਰਹਿੰਦਾ। ਕਹਿੰਦੇ ਰਬਾਬ ਸਪੈਸ਼ਲ ਉਹਦੇ ਵਾਸਤੇ ਤਿਆਰ ਕੀਤੀ ਹੈ, ਖਾਸ ਉਹਦੇ ਵਾਸਤੇ ਰਬਾਬ ਤਿਆਰ ਕੀਤੀ ਹੈ, ਰਬਾਬ ਤੇਰੇ ਵਾਸਤੇ ਨਹੀਂ। ਤੇ ਜਿਹੜੀ ਰਬਾਬ ਹੈ ਇਹ ਨਾਨਕ ਦੀ ਰਬਾਬ ਹੈ ਤੇ ਮੈਂ ਉਹਨੂੰ ਹੀ ਦਿਆਂਗਾ। ਤੇ ਭਾਈ ਮਰਦਾਨਾ ਜੀ ਨੇ ਸ਼ਬਦ ਪਤਾ ਕੀ ਆਖੇ? ਉਹਨਾਂ ਆਖਿਆ, ਕਹਿੰਦੇ ਮੈਨੂੰ ਉਸੇ ਨਾਨਕ ਨੇ ਭੇਜਿਆ, ਮੈਂ ਉਸੇ ਨਾਨਕ ਦਾ ਸਿੱਖ ਹਾਂ। ਇੱਕ ਗੱਲ ਧਿਆਨ 'ਚ ਰੱਖਿਓ, ਭਾਈ ਮਰਦਾਨਾ ਜੀ ਦਾ ਬੜਾ ਪ੍ਰੇਮ ਸੀ ਗੁਰੂ ਦੇ ਨਾਲ, ਪਰ ਕਦੇ ਵੀ ਭਾਈ ਮਰਦਾਨਾ ਜੀ ਨੇ ਇੱਕ ਗੱਲ ਸਾਧ ਸੰਗਤ ਭੁੱਲੀ ਨਹੀਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਗੁਰੂ ਨੇ। ਜਦੋਂ ਸਤਿਗੁਰਾਂ ਨੂੰ ਕਿਸੇ ਨੇ ਪੁੱਛਿਆ ਨਾ ਵੀ ਤੁਹਾਡੇ ਨਾਲ ਕੌਣ ਹੈ, ਤੇ ਉਹਨੇ ਸਤਿਗੁਰੂ ਦਾਤਾਰ ਪਿਤਾ ਨੇ ਅੱਗੋਂ ਜਵਾਬ ਦਿੱਤਾ ਵੀ ਇਹ ਮੇਰੇ ਨਾਲ ਮੇਰਾ ਭਾਈ ਹੈ, ਇਹਦਾ ਨਾਮ ਹੈ ਮਰਦਾਨਾ। ਭਾਈ ਮਰਦਾਨਾ ਕਹਿ ਕੇ, ਭਰਾ ਕਹਿ ਕੇ ਸਤਿਗੁਰਾਂ ਨੇ ਸੰਬੋਧਨ ਕੀਤਾ। ਤੇ ਜਦੋਂ ਭਾਈ ਮਰਦਾਨਾ ਜੀ ਨੂੰ ਕਿਸੇ ਨੇ ਪੁੱਛਿਆ ਵੀ ਤੇਰੇ ਨਾਲ ਕੌਣ ਹੈ, ਤੇ ਭਾਈ ਮਰਦਾਨਾ ਜੀ ਨੇ ਅੱਗੋਂ ਇਹ ਨਹੀਂ ਆਖਿਆ ਵੀ ਮੇਰਾ ਭਾਈ ਹੈ ਨਾਨਕ, ਉਹਨਾਂ ਆਖਿਆ ਕਹਿੰਦੇ ਮੇਰਾ ਗੁਰੂ ਹੈ, ਇਹਨਾਂ ਦਾ ਨਾਮ ਹੈ ਨਾਨਕ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਉਹ ਸਿੱਖ ਤੇ ਗੁਰੂ ਦਾ ਪਿਆਰ ਹੈ। ਜਦੋਂ ਸਿੱਖ ਨੂੰ ਕੋਈ ਪੁੱਛਦੇ ਤੇ ਉਹ ਗੁਰੂ ਕਹਿੰਦਾ, ਜਦੋਂ ਗੁਰੂ ਨੂੰ ਕੋਈ ਪੁੱਛਦੇ ਤੇ ਗੁਰੂ ਇੰਨਾ ਮਾਣ ਬਖਸ਼ਦਾ, ਗੁਰੂ ਕਹਿੰਦੇ ਮੇਰਾ ਭਰਾ ਹੈ। ਇਹ ਸਤਿਗੁਰਾਂ ਦਾ ਪ੍ਰੇਮ ਹੈ। ਹੁਣ ਭਾਈ ਮਰਦਾਨਾ ਜੀ ਨੇ ਆਖਿਆ, ਕਹਿੰਦੇ ਮੈਂ ਉਸੇ ਨਾਨਕ ਦਾ ਸਿੱਖ ਹਾਂ, ਮੇਰੇ ਗੁਰੂ ਨੇ ਗੁਰੂ ਨਾਨਕ, ਕਹਿੰਦੇ ਮੈਨੂੰ ਉਹਨਾਂ ਨੇ ਭੇਜਿਆ ਤੇਰੇ ਕੋਲ ਵੀ ਉਹਦੇ ਕੋਲੋਂ ਰਬਾਬ ਲੈ ਕੇ ਆਉਣੀ ਹੈ, ਰਬਾਬ ਮੈਨੂੰ ਦੇ ਦੇ। ਉਹਨੇ ਪੜਛੱਤੀ ਤੋਂ ਬੜੀ ਖੁਸ਼ੀ ਦੇ ਨਾਲ ਰਬਾਬ ਲਾਈ ਹੈ, ਅੱਗੇ ਰੱਖੀ ਹੈ। ਭਾਈ ਮਰਦਾਨਾ ਜੀ ਨੂੰ ਰਬਾਬ ਪਸੰਦ ਆਈ ਤੇ ਉਹਨਾਂ ਨੇ 20 ਰੁਪਏ ਖੀਸੇ ਚੋਂ ਕੱਢੇ ਤੇ ਉਹਦੀ ਤਲੀ ਤੇ ਰੱਖ ਦਿੱਤੇ। ਕਹਿੰਦੇ ਸੱਜਣਾ 20 ਰੁਪਏ ਦੀ ਕੀਮਤ ਨਹੀਂ, ਇਹਦੀ ਕੀਮਤ 3 ਰੁਪਏ ਹੈ, ਇਹਦੀ ਕੀਮਤ 3 ਰੁਪਏ ਹੈ, ਤੂੰ ਮੈਨੂੰ 17 ਰੁਪਏ ਵੱਧ ਦੇ ਰਿਹਾ ਹੈ। ਭਾਈ ਮਰਦਾਨਾ ਜੀ ਨੇ ਆਖਿਆ ਵੀ ਕੀਮਤ ਜਿੰਨੀ ਮਰਜ਼ੀ ਹੋਵੇ, ਸਤਿਗੁਰੂ ਮਹਾਰਾਜ ਦਾ ਹੁਕਮ ਹੋਇਆ ਮੈਂ 20 ਰੁਪਏ ਦੇ ਕੇ ਜਾਣੇ ਨੇ, ਮੈਂ 20 ਰੁਪਏ ਤੈਨੂੰ ਦੇ ਕੇ ਜਾਣੇ ਨੇ। ਕਹਿਣ ਲੱਗੇ ਠੀਕ ਹੈ। ਭਾਈ ਮਰਦਾਨਾ ਜੀ ਜਦੋਂ ਤੁਰਨ ਲੱਗੇ ਨਾ, ਉਹਨੇ ਆਖਿਆ, ਕਹਿੰਦੇ ਮਰਦਾਨਿਆ ਇਹਦੀ ਕੀਮਤ ਥੋੜੀ ਜਿਹੀ ਹੋਰ ਜ਼ਿਆਦੇ ਹੈ। ਭਾਈ ਮਰਦਾਨਾ ਜੀ ਦੇ ਮਨ 'ਚ ਖਿਆਲ ਆਇਆ ਵੀ ਹੁਣੇ ਤੇ ਕਹਿੰਦਾ ਸੀ 3 ਰੁਪਏ ਕੀਮਤ ਹੈ, 20 ਰੁਪਏ ਦਿੱਤੇ ਨੇ, ਇੰਨੀ ਵੱਧ ਕੀਮਤ ਤੋਂ ਬਾਅਦ ਵੀ ਹਜੇ ਕੀਮਤ ਮੰਗਦਾ ਹੈ। ਫਿਰ ਵੀ ਉਹਨਾਂ ਨੇ ਪੁੱਛਿਆ, ਕਹਿੰਦੇ ਹੋਰ ਕਿੰਨੀ ਕੀਮਤ ਹੈ, ਨਾਲੇ ਖੀਸਾ ਟਟੋਲਦੇ ਨੇ। ਤੇ ਅੱਗੋਂ ਸਾਧ ਸੰਗਤ ਨੇ ਆਖਿਆ ਵੀ ਇਹਦੀ ਕੀਮਤ ਹੈ ਇੱਕ ਵਾਅਦਾ ਜਿਹੜਾ ਮੈਂ ਤੇਰੇ ਕੋਲੋਂ ਲੈਣਾ ਚਾਹੁੰਦਾ, ਤੂੰ ਮਾਇਆ ਦੇ ਦਿੱਤੀ ਹੈ, ਮਾਇਆ ਦੇ ਵਿੱਚ ਇਹ 3 ਰੁਪਈਆਂ ਦੀ ਹੈ। ਤੇ ਕਹਿੰਦੇ ਵੀ ਅਗਲੀ ਗੱਲ ਇਹ ਹੈ ਵੀ ਤੂੰ ਮੇਰੇ ਨਾਲ ਵਾਅਦਾ ਕਰ, ਜੇ ਉਹ ਵਾਅਦਾ ਕਰੇਗਾ ਫੇਰ ਹੀ ਇੱਥੋਂ ਰਬਾਬ ਜਿਹੜੀ ਹੈ ਤੂੰ ਲਿਜਾ ਸਕਦਾ, ਫੇਰ ਇੱਥੋਂ ਰਬਾਬ ਤੂੰ ਲਿਜਾ ਸਕਦਾ। ਕਹਿੰਦੇ ਕਿਹੜਾ ਵਾਅਦਾ? ਉਹ ਕਹਿੰਦੇ ਇਹ ਜਿਹੜੀ ਰਬਾਬ ਹੈ ਨਾ, ਇਹ ਰਬਾਬ ਕੇਵਲ ਤੇ ਕੇਵਲ ਗੁਰੂ ਨਾਨਕ ਵਾਸਤੇ ਤਿਆਰ ਕੀਤੀ ਹੈ, ਕੇਵਲ ਤੇ ਕੇਵਲ ਗੁਰੂ ਨਾਨਕ ਵਾਸਤੇ ਹੈ। ਤੇ ਜੇਕਰ ਇਹ ਰਬਾਬ ਵੱਜੇ ਤੇ ਗੁਰੂ ਨਾਨਕ ਦੇ ਅੱਗੇ ਵੱਜੇ, ਹੋਰ ਕਿਸੇ ਦੇ ਅੱਗੇ ਵੱਜਣੀ ਨਹੀਂ ਚਾਹੀਦੀ। ਇਹ ਰਬਾਬ ਹੋਰ ਕਿਸੇ ਦੇ ਅੱਗੇ ਨਹੀਂ ਵੱਜਣੀ ਚਾਹੀਦੀ। ਭਾਈ ਮਰਦਾਨਾ ਜੀ ਕਹਿੰਦੇ ਸੱਜਣਾ ਤੇਰੇ ਨਾਲ ਵਾਅਦਾ ਕਰਦਾ। ਵਾਅਦਾ ਦੁਨੀਆ ਸਾਰੀ ਕਰਦੀ ਹੈ, ਪਰ ਸਾਧ ਸੰਗਤ ਭਾਈ ਮਰਦਾਨੇ ਵਰਗਾ ਵਾਅਦਾ ਨਹੀਂ ਕਿਸੇ ਨੇ ਕੀਤਾ। ਉਹ ਕਹਿੰਦੇ ਵੀ ਮੈਂ ਵਾਅਦਾ ਕਰਦਾ ਤੇਰੇ ਨਾਲ, ਕਹਿੰਦੇ ਜਦੋਂ ਵੀ ਇਸ ਰਬਾਬ ਨੂੰ ਵਜਾਉਣ ਵਾਸਤੇ ਇਹਦੇ ਤੇ ਮੇਰਾ ਹੱਥ ਜਾਏਗਾ, ਉਦੋਂ ਜਾਏਗਾ ਜਦੋਂ ਗੁਰੂ ਦਾ ਹੁਕਮ ਹੋਏਗਾ। ਜਦੋਂ ਗੁਰੂ ਨਾਨਕ ਦਾ ਹੁਕਮ ਹੋਏਗਾ ਨਾ, ਉਦੋਂ ਰਬਾਬ ਵਜਾਈ ਜਾਏਗੀ। ਉਸ ਤੋਂ ਪਹਿਲਾਂ ਜਾਂ ਕਿਸੇ ਬਾਦਸ਼ਾਹ ਦੇ ਅੱਗੇ ਇਸ ਰਬਾਬ ਦੇ ਉੱਤੇ ਮੇਰਾ ਹੱਥ ਨਹੀਂ ਜਾਏਗਾ। ਤੇ ਪਿਆਰਿਓ, ਤਮਾਮ ਜ਼ਿੰਦਗੀ ਬਾਬਾ ਨਾਨਕ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਰਹਿ ਕੇ ਉਹਨਾਂ ਸੇਵਾ ਨਿਭਾਈ। ਬੜੇ ਰਾਜਿਆਂ ਮਹਾਰਾਜਿਆਂ ਦੇ ਦਰਬਾਰਾਂ ਦੇ ਵਿੱਚ ਗਏ, ਜਿਹੜੇ ਰਾਜੇ ਸਾਧ ਸੰਗਤ ਸੰਗੀਤ ਸੁਣਨ ਦੇ ਸ਼ੌਕੀਨ ਹੁੰਦੇ ਨੇ, ਤੇ ਪਰ ਉਹਨਾਂ ਦੇ ਦਰਬਾਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਭਾਈ ਮਰਦਾਨਾ ਜੀ ਨੇ ਰਬਾਬ ਨਹੀਂ ਵਜਾਈ।
ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ, ਸਾਧ ਸੰਗਤ, ਭਾਈ ਮਰਦਾਨਾ ਜੀ ਨੇ ਕਦੇ ਰਬਾਬ ਨਹੀਂ ਵਜਾਈ ਕਿਸੇ ਦੇ ਅੱਗੇ, ਕੇਵਲ ਤੇ ਕੇਵਲ ਗੁਰੂ ਤੋਂ ਬਗੈਰ। ਸਾਡੇ ਵੱਲ ਝਾਤੀ ਮਾਰੀਏ, ਸਾਡੀਆਂ ਰਬਾਬਾਂ ਕਿਹਨਾਂ ਵਾਸਤੇ ਵੱਜਦੀਆਂ ਨੇ? ਸਾਡੇ ਅੰਦਰ ਝਾਤੀ ਮਾਰੀਏ ਵੀ ਸਾਡੀ ਰਬਾਬ, ਅਸੀਂ ਕਿਹਦੇ ਗੁਣਗਾਨ ਗਾਉਂਦੇ ਹਾਂ? ਰਬਾਬ ਵਜਾਉਣ ਤੋਂ ਭਾਵ ਹੈ ਕਿਸੇ ਦਾ ਗੁਣਗਾਨ ਗਾਉਣਾ। ਅਸੀਂ ਕਿਹਦੇ ਗੁਣਗਾਨ ਗਾਉਂਦੇ ਆ? ਅਸੀਂ ਕਿਸੇ ਸਾਧ ਸੰਗਤ ਪਾਰਟੀ ਦਾ ਗੁਣਗਾਨ ਤੇ ਨਹੀਂ ਗਾਉਂਦੇ, ਅਸੀਂ ਕੇਵਲ ਕਿਸੇ ਦੰਭੀ ਪਖੰਡੀ ਦਾ ਕੋਈ ਗੁਣਗਾਨ ਤੇ ਨਹੀਂ ਗਾਉਂਦੇ। ਅਸੀਂ ਸਾਧ ਸੰਗਤ ਕਿਸੇ ਮੱਟੀ ਦਾ, ਕਿਸੇ ਕਬਰ ਦਾ, ਕਿਸੇ ਗੁਰੂ ਪਿਆਰ ਵਾਲਿਓ ਮੱਟੀ ਦਾ ਗੁਣਗਾਨ ਗਾਉਣ ਵਾਲੇ ਤੇ ਨਹੀਂ। ਅਸੀਂ ਆਪਣੇ ਅੰਦਰ ਝਾਤੀ ਆਪ ਮਾਰਨੀ ਹੈ। ਸਾਡਾ ਗੁਣਗਾਨ ਕਿਹਦੇ ਵਾਸਤੇ ਹੋਣਾ ਚਾਹੀਦਾ ਹੈ? ਜਿਹੜਾ ਸਾਡੇ ਗੁਰੂ ਦਾ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ।
ਗੁਰੂ ਮਾਨਿਓ
ਸਾਧ ਸੰਗਤ, ਜੇਕਰ ਗੱਲ ਸਮਝ ਦੇ ਵਿੱਚ ਆਉਂਦੀ ਹੈ, ਕਿਉਂਕਿ ਮੈਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਕਈ ਵਾਰੀ ਸਾਊਂਡ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਨਾ ਤੇ ਕਈ ਵਾਰੀ ਗੱਲ ਸਮਝ ਵਿੱਚ ਨਹੀਂ ਆਉਂਦੀ। ਮੈਂ ਇੱਕ ਵਾਰੀ ਪੰਕਤੀ ਬੋਲੂੰਗਾ, ਸਾਰੇ ਸਾਧ ਸੰਗਤ ਪੰਕਤੀ ਨੂੰ ਪੂਰਾ ਕਰਿਓ, ਮੈਨੂੰ ਪਤਾ ਲੱਗ ਜਾਏਗਾ ਵੀ ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ। ਸਤਿਗੁਰੂ ਦਾਤਾਰ ਪਿਤਾ ਨੇ ਕੀ ਹੁਕਮ ਕੀਤਾ ਹੈ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ।
ਗੁਰੂ ਮਾਨਿਓ ਗ੍ਰੰਥ।
ਸਤਿਗੁਰੂ ਮਹਾਰਾਜ ਦਾ ਇਹ ਹੁਕਮ ਹੈ ਤੇ ਸਾਡੀ ਰਬਾਬ, ਸਾਡੀ ਰਸਨਾ ਜੇ ਕਿਸੇ ਦੇ ਗੁਣਗਾਨ ਗਾਏਗੀ ਤੇ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਇਹ ਵੱਢੀ ਜਾਵੇਗੀ ਸਾਧ ਸੰਗਤ ਜੇਕਰ ਕਿਸੇ ਦੇ ਗੁਣਗਾਨ ਗਾਵੇ। ਜੋ ਸਿਰ ਸਾਈਂ ਨਾ ਨਵੈ ਸੋ ਸਿਰ ਕਾ ਉਧਾਰ। ਉਹ ਮਹਾਰਾਜ ਕਹਿੰਦੇ ਉਹ ਸਿਰ ਵੱਢ ਦੇਣਾ ਚੰਗਾ ਜਿਹੜਾ ਆਪਣੇ ਗੁਰੂ ਤੋਂ ਬਗੈਰ ਕਿਸੇ ਹੋਰ ਥਾਂ ਦੇ ਉੱਤੇ ਝੁਕਦਾ, ਜਿਹੜਾ ਆਪਣੇ ਗੁਰੂ ਨੂੰ ਸਿਰ ਨਹੀਂ ਝੁਕਦਾ, ਉਹ ਸਿਰ ਵੱਢ ਦੇਣਾ ਚੰਗਾ ਹੈ। ਇਹ ਸਤਿਗੁਰੂ ਦਾ ਫਰਮਾਨ ਹੈ।